ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ ਔਨ ਸਕਰੀਨ। ਅੱਜ ਦੀ ਵੀਡੀਓ ਪਿੰਡ ਜਿਉਂਦ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਇੱਕ ਵੈੜ ਤੁਹਾਨੂੰ ਸੂਈ ਸਵਾਈ ਦਿਖਾ ਦਾਂ, ਮਗਰ ਵੀ ਵੱਛੀ ਆ। ਗੱਲਬਾਤ ਬਾਈ ਜਸਵਿੰਦਰ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਬਾਈ, ਹੋਰ ਵੀਰੇ ਠੀਕ ਹੋ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਬੂਟੇ, ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ, ਪਿੰਡ ਜਿਉਂਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲਾ।
ਪਿੰਡ ਜੀ? ਹੂੰ
ਅੱਠ ਕਿਲੋਮੀਟਰ ਆਪਾਂ ਨੂੰ ਤਪਾ ਸ਼ਹਿਰ ਆ, ਨੌ ਕਿਲੋਮੀਟਰ ਰਾਮਪੁਰਾ ਸ਼ਹਿਰ ਰਹਿ ਜਾਂਦਾ।
ਓਕੇ ਜੀ।
ਹਾਂ,
ਤੇ ਵੀਰੇ ਅੱਜ ਆਪਾਂ ਫਿਰ ਇੱਕ ਵੈੜ ਦਿਖਾ ਦੇਣੀ ਆ।
ਇੱਕ ਬੈੜ ਬਾਈ, ਦੋ ਸੀ ਬੈੜਾਂ ਦੇ, ਇੱਕ ਪਹਿਲਾਂ ਵਿਕ ਗਈ।
ਓਕੇ।
ਹਾਂ, ਇਹ ਰਹਿ ਗਈ ਬਸ।
ਤੇ ਵੀਰੇ ਜਿਹੜੀ ਆਪਾਂ ਵੈੜ ਦੇਖੀ ਨੇ ਜਸਵਿੰਦਰ ਸਕਰੀਨ ਤੇ ਵੀਰੇ, ਤੇ ਕੀ ਇਹਦੀ ਡਿਟੇਲ ਆ?
ਇਹ ਬਾਈ ਦੂਜਾ ਸੂਆ ਗਈ, ਭਲੂਣ ਦਾ ਵੀਹ ਕਿਲੋ ਦਾ ਰਿਕਾਰਡ ਹੈ ਇਹਦਾ।
ਦੂਜਾ ਤੇ ਬਾਕੀ ਸਾਈਜ਼ ਫੁੱਲ ਆ ਹਨਾ।
ਸਾਈਜ਼ ਫੁੱਲ ਆ ਬਾਈ, ਤੇ ਵਜਨ ਵਜਨ ਤੋਂ ਦਿਖਾ ਦੇ, ਪੂਰੀ ਸੰਭੀ ਪਲੀ ਆ ਤੇ ਠੰਡੀ ਸੀਲ ਬਥੇਰੀ ਆ ਬਾਈ। ਲੈ, ਇਹ ਰਾਤ ਦੀ ਸੂਈ ਵੀ ਆ ਬਾਈ।
ਕਦੋਂ ਸੂਈ ਹੈ ਜੀ? ਓਕੇ, ਰਾਤ ਦੀ ਸੂਈ, ਮਗਰ ਵੱਛੀ ਆ ਗਈ ਫਿਰ।
ਹਾਂ, ਮਗਰ ਬੱਚੀ ਆ ਗਈ ਬਾਈ।
ਓਕੇ ਜੀ, ਕੁਆਲਿਟੀ ਫੁੱਲ ਹਨਾ।
ਪੰਜ ਤੋਂ ਛੇ ਕਿਲੋ ਬੋਲਾ ਕੱਢਿਆ ਵਾ ਆਪਣਾ।
ਖੋਲੋ ਫਿਰ। ਹੂੰ ਬੱਚੀ ਬਹੁਤ ਪਿਆਰੀ, ਗਰਲੈਂਡੋ ਚ ਆ ਗਈ ਬੱਚੀ ਹਨਾ।
ਬੱਚੀ ਦਿਖਾ ਦੇ। ਹਾਂ ਹਾਂ, ਬੱਚੀ ਗਰਲੈਂਡੋ ਚ ਆ ਗਈ ਆ ਵੀ ਗਰਲੈਂਡੋ ਦੇ ਅੰਗ ਚ ਹੈਗੀ ਆ ਬਾਈ, ਤੀਹ ਕੁ ਚਾਲੀ ਪਰਸੈਂਟ ਹੈਗੀ ਆ
ਇਹ ਵੀ ਗਰਲੈਂਡੋ ਦੇ ਅੰਗ ਚ ਆ ਥੋੜੀ ਜਿਹੀ। ਹਾਂਜੀ ਹਾਂਜੀ। ਤੇ ਬਾਕੀ ਦਾ ਥਣ ਲੇਵਾ ਬੜਾ ਹਨਾ। ਤੇ ਕਿੰਨਾ ਕੁ ਫਿਰ ਬੋਲਾ ਕੱਢਤਾ?
ਪੂਰਾ ਬਾਈ, ਥਣ ਲੇਵਾ ਫੁੱਲ। ਇਹ ਪੰਜ ਛੇ ਕਿਲੋ ਬੋਲਾ ਕੱਢਿਆ ਬੂਟੇ।
ਓਕੇ ਠੀਕ ਆ। ਵੱਡੇ ਸਾਈਜ਼ ਦੀ ਆ ਗਈ ਜੀ, ਛੋਟੀ ਮੰਨ ਕੇ ਬਾਈਆਂ ਨੂੰ ਫੋਨ ਨਾ ਲਾਇਓ।
ਹਾਂ ਹਾਂ,
ਤੇ ਸੀਲ ਸਾਊ ਆ ਗਈ, ਬਾਕੀ ਦਾ ਦੂਜਾ ਸੂਆ ਆ ਗਿਆ ਤੇ ਗਰਮੀ ਝੱਲਣ ਵਾਲੀ ਹੈਗੀ।
ਗਰਮੀ ਚੱਲਣ ਵਾਲੀ ਆ ਬਾਈ।
ਹੂੰ ਕਿੰਨਾ ਦੁੱਧ ਦੇ ਦੂ ਬਾਈ ਫਿਰ ਲੈਣ ਦੇ ਜਿਹੜਾ
ਦੁੱਧ ਬਾਈ ਅਗਲਾ ਦੇਖੋ, ਉਹ ਤਾਂ ਆਪਾਂ ਚੌਵੀ ਪੱਚੀ ਹਨਾ, ਪਰ ਵੀਹ ਕਿਲੋ ਜਿਹੜਾ ਮਰਜੀ ਬੰਦਾ ਮੰਨ ਕੇ ਲੈ ਜੇ।
ਕਿੰਨਾ ਦੇ ਵੀ ਦੇਣਾ ਇਹਨੇ, ਤੇ ਦੇਊ ਵੀ ਫੈਟ ਵਾਲਾ, ਤੇ ਬਾਕੀ ਗਰਮੀ ਦੀ ਫਰਿੱਜ।
ਹਾਂ, ਫੈਂਟ ਵਾਲਾ ਦੇਣਾ। ਹਾਂ, ਗਰਮੀ ਦੀ ਫਰਿੱਜ ਬਾਈ। ਥਣ ਲੈ ਮਗਰੋਂ ਦਿਖਾ ਦੇ, ਫੀਡਿੰਗ ਦਿਖਾ ਲਵੇ ਇਹਦੀ।
ਓਕੇ ਆ। ਹੂੰ ਬਾਕੀ ਕੱਲਾ ਕੱਲਾ ਥਣ ਲੱਗਿਆ ਵਾ, ਥਣ ਲੇਵੇ ਦੀ ਪੂਰੀ ਸਾਫ।
ਹਾਂ, ਧਾਰਾਂ ਧੂਰਾ ਮਾਰ ਕੇ ਦਿਖਾ ਦਿੰਦੇ ਆਪਾਂ, ਕਈ ਬੰਦੇ ਆਨਲਾਈਨ ਵਾਲੇ ਹੁੰਦੇ ਵਿੱਚ।
ਆਹ ਦੇਖੋ ਵੀਰੋ ਬੱਚਾ, ਆਹ ਦੇਖੋ ਵੀਰੋ ਬੱਚਾ ਚੁੰਗੀ ਜਾਂਦਾ ਗਾ। ਕਰਾਉਣੇ ਸਾਨੂੰ ਧਾਰਾਂ ਧੂਰਾਂ ਚੈੱਕ। ਐਂਡ ਤਾਈਂ ਵੀਡੀਓ ਦੇ ਨਾਲ ਬਣੇ ਰਹੋ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ ਜੀ। ਤੇ ਬਾਕੀ ਤਾਂ ਗਰਮੀ ਨਹੀਂ ਮੰਨਣੀ ਇਹਨੇ ਜਮ। ਦੂਜਾ ਨੰਬਰ ਦੁੱਧ ਵੀ ਚੰਗੇ ਵਾਲੀ ਹੈ, ਰੰਗ ਪ੍ਰਿੰਟ ਪੂਰਾ ਸੋਹਣਾ। ਆ ਦੇਖੋ, ਆ ਦੇਖੋ ਵੀਰੋ ਬੱਚੀ ਆਪਾਂ ਫੜ ਲਈ ਆ। ਥਣ ਥੁਣ ਕਰਾਵਾਂ ਨੇੜੇ ਤੋਂ ਚੈੱਕ ਵੀਰੇ। ਆ ਪਿਆਰੇ ਥਣ ਨਿਕਲੇ ਪੂਰੇ ਗੈਪ ਤੇ। ਹੂੰ ਮਾਰੋ ਫਿਰ ਧਾਰਾਂ, ਬਣੇ ਰਹੋ ਵੀਡੀਓ ਦੇ ਨਾਲ।
ਲੈ ਜਾ ਬਾਈ, ਦਿਖਾ ਦਈਏ।
ਲਿਆਓ ਜੀ। ਥੱਲੇ ਤਾਂ ਫਿਰ ਸਾਫ ਸੁਥਰਾ ਤੇ ਮੋਟਾ ਮੋਟਾ ਚੋਣਾ ਹਨਾ ਬਾਈ,
ਮੋਟਾ ਮੋਟਾ ਬਾਈ, ਚਵਾਈ ਤਾਂ ਆਪਾਂ ਮਾੜੀ ਲੈਂਦੇ ਹੀ ਨਹੀਂ।
ਬਾਕੀ ਤਾਂ ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ।
ਨਾ ਲੈ,
ਆਹ ਦੇਖੋ ਜੀ। ਓਕੇ ਵੀਰੇ, ਕਾਹਨੂੰ ਬਾਹਲਾ ਰੋਕਣਾ।
ਚਾਹੇ ਬੱਚਾ ਬਹਿ ਜੇ, ਲੈ ਬੈਠ ਦੀਪੂ, ਲੈ ਚਾਹੇ ਬੱਚਾ ਧਾਰਾ ਮਾਰ ਦੂ ਬਾਈ।
ਆਹ ਦੇਖੋ ਪੋਲੀ ਪਾਲੀ ਬੜੀ ਆ ਤਾਂ ਬਾਈ ਆ।
ਲੈ, ਬਾਹਲੀ ਪੋਲੀ ਆ ਬਾਈ, ਬਸ ਪਤਾ।
ਤੇ ਬਾਕੀ ਸੀਲ ਸਾਹਿਬ ਖੋਲ ਦੇ ਜੀ ਲੈਣਾ।
ਹਾਂ,
ਓਕੇ, ਮਗਰ ਵੱਛੀ।
ਮਗਰ ਵੱਛੀ ਬਾਈ।
ਹੁਣ ਕਿੰਨਾ ਕੁ ਬੋਲਾ ਹੋਊ? ਬੋਲਾ ਪਰ ਰਾਤ ਸੂਈ ਹੈ ਹਨਾ?
ਇਹ ਰਾਤ ਹੀ ਸੂਈ ਆ ਬਾਈ ਅਜੇ।
ਓਕੇ, ਕਿੰਨਾ ਕੱਢਿਆ ਸਵੇਰੇ ਫਿਰ?
ਛੇ ਕਿਲੋ ਬੋਲਾ ਕੱਢਿਆ।
ਓਕੇ, ਛੇ ਕਿਲੋ ਕੱਢ ਕੇ ਰੈਲੀ ਜੀ ਕਰਤੀ।
ਹਾਂ, ਰੈਲੀ ਜੀ ਕਰਤੀ ਕਿਹੜਾ।
ਤੇ ਵੀਰੇ ਕਿੰਨਾ ਡਿਮਾਂਡ ਕੀ ਆ ਗਈ ਲੈਣ ਦੇਣ ਵਾਸਤੇ?
ਦੇਖ ਬੂਟੇ, ਇਹ ਜਿਹਾ ਬਹਿੜਾ ਆਪਾਂ ਸਿਆਲ ਹੁੰਦਾ ਪਚਾਸੀ ਨੱਬੇ ਨੂੰ ਵੀ ਵੇਚੀਆਂ, ਆਪਾਂ ਤੇਰੀ ਵੀਡੀਓ ਤੇ ਵੇਚੀਆਂ ਵੀ ਹਨਾ, ਪਰ ਅੱਜ ਦੀ ਕਿਹੜੀ ਪਝੱਤਰ ਹਜ਼ਾਰ ਰੁਪਿਆ ਮਾਨਦਾਨ ਕਰ ਦਿਆਂਗੇ।
ਹੂੰ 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 ਮਾਨਦਾਨ ਹੋ ਜੂਗਾ। ਇੱਕ ਵੈੜ ਸੀ ਵੀਰੇ, ਇੱਕ ਤੁਹਾਨੂੰ ਦਿਖਾਤੀ, ਪਚੱਤਰ ਹਜ਼ਾਰ ਰੁਪਏ ਡਿਮਾਂਡ। ਦੁੱਧ ਫੁੱਲ ਫੁੱਲ ਵੀਰੇ, ਫੁੱਲ ਭਾਉਂਦੀ ਕੋਈ ਆਨਲਾਈਨ ਮੰਗਾ ਲਿਆ।
ਲੰਮੀ ਲਾਂਝੀ ਕੱਦ ਵਾਲੀ ਪੂਰੀ ਐ ਨਹੀਂ ਹੈਗੀ। ਹਾਂ, ਆਨਲਾਈਨ ਮੰਗਾ ਲਿਆ, ਹੁਣ ਦਿਖਾ ਦੇ ਖਾਣ ਤੋਂ ਹੈ।
ਕੋਈ ਫਾਲਟ ਵਾਲੀ ਗੱਲ ਤਾਂ ਨਹੀਂ ਵੀਰੇ? ਜੇ ਕੋਈ ਮੰਗਾਉਂਦਾ ਕੋਈ ਫਾਲਟ ਵਾਲੀ ਗੱਲ ਤਾਂ
ਨਹੀਂ ਬਈ, ਫਾਲਟ ਆਪਣੇ ਕੋਈ ਥੱਲਿਓਂ ਬੂਰ ਛੱਲ ਦੀ ਗਾਰੰਟੀ ਹੋਊ ਬੂਟੇ।
ਤੇ ਕੱਦ ਦੀ ਮੇਰੀ ਗਾਰੰਟੀ ਆ
ਹਾਂ, ਤੇ ਕੱਦ ਦੀ ਤੂੰ ਆ, ਬਾਕੀ ਸੇਵਾ ਦੁੱਧ ਅਗਲੀ ਦੀ ਕੇਅਰ ਦਾ ਅੱਗੇ ਹਨਾ, ਸੂਆ ਰੇ ਨਾਲ ਦੂਜਾ।
ਕੇਅਰ ਦਾ। ਤੇ ਸੂਆ ਵੀ ਰਹੀ ਨਾਲ ਦੂਜਾ ਤੀਜਾ ਕੋਈ ਕਹਿ ਨਹੀਂ ਸਕਦਾ।
ਹਾਂ,
ਓਕੇ, ਨੰਬਰ ਫੇਰ ਬੋਲ ਦਿਓ ਜੀ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਹੂੰ ਪਿੰਡ ਜਿਉਂਦ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ ਜੀ। ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ। ਧੰਨਵਾਦ ਜੀ।